1430 ਅੰਗ ਦਾ ਭੇਤ ਦੇਣਾ ਤੇ ਵੇਖ ਲਾਂਗੇ ਫਿਰ ਕਿਹੜਾ ਜਿੱਤਦਾ। ਭਾਵੇਂ ਉਹ 800 900 ਕਰੋੜ ਨੇ ਤੇ ਆਪਾਂ ਭਾਵੇਂ ਵਿਰਲੇ ਹੀ ਹੋਵਾਂਗੇ, ਵੇਖੀ ਜਾਏਗੀ ਫਿਰ ਜਿੱਦਣ ਭੀੜ ਪੈ ਗਈ ਕਿਹੜਾ ਜਿੱਤਦਾ। ਜਿੱਦਣ ਭੀੜ ਪੈ ਗਈ, 40 ਨੇ 10 ਲੱਖ ਦੇ ਫੱਟੇ ਚੁਕਾਤੇ ਸੀਗੇ ਉਦਣ। 40 ਸੀ ਤੇ ਉਧਰੋਂ 10 ਦੇ ਵੀ ਪਤਾ ਨਹੀਂ ਕਿੰਨੇ ਆ ਗਏ ਸੀਗੇ, ਤੇ 40 ਨੇ, 40 ਬੜੇ ਹੁੰਦੇ ਆ ਫਿਰ। ਤੇ ਆਪਾਂ ਤਾਂ ਕਿੰਨੇ ਆ ਹੁਣ? ਉਦੋਂ ਸੁੱਖ ਨਾਲ ਅਜੇ ਧਰਮ ਪ੍ਰਗਟ ਹੋਇਆ ਸੀ, ਤੁਸੀਂ ਕਿੰਨੇ ਹੋ? ਤੇ ਜਿੱਦਣ ਡਾਫ ਲੱਗੇਗੀ, ਲੱਗ ਜਾਏਗਾ ਪਤਾ ਵੀ ਠੇਕੇ ਕੰਮ ਆਉਂਦੇ ਨੇ ਕਿ ਵਾਹਿਗੁਰੂ ਕੰਮ ਆਉਂਦਾ। ਜਿੱਦਣ ਭੀੜ ਪਈ, ਪਤਾ ਲੱਗ ਜਾਏਗਾ ਵੀ ਨਸ਼ਾ ਕੰਮ ਆਉਂਦਾ ਹੈ, ਅਗਿਆਨਤਾ ਕੰਮ ਆਉਂਦੀ ਹੈ, ਪੀਰ ਫਕੀਰ ਮੜ੍ਹੀਆਂ ਮਸਾਣੀਆਂ ਵਾਲੇ ਕੰਮ ਆਉਂਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਕੰਮ ਆਵੇਗਾ। ਖਾਲਸਾ ਦੋਨੋਂ ਜਹਾਨਾਂ ਦਾ ਮਾਲਕ ਹੈ, ਤਾ ਕਾ ਕਹਿਆ ਦਰਗਾਹ ਚਲੈ। ਜਿਹਨੂੰ ਇੱਕ ਮਨ ਇੱਕ ਚਿੱਤ ਹੋ ਕੇ ਬਚਨ ਦੇ ਦਿੱਤਾ, ਉਹਨੂੰ ਦਰਗਾਹ ਦੇ ਵਿੱਚ ਵੀ ਨਹੀਂ ਕੋਈ ਪੁੱਛਦਾ। ਤੇ ਜਿਹੜੇ ਦੁਨਿਆਵੀ ਅਨਾੜੀ ਬਾਬੇ ਹੁੰਦੇ, ਉਹਨਾਂ ਦਾ ਪਤਾ ਨਹੀਂ ਹੈਗਾ ਵੀ ਭੱਜਣ ਨੂੰ ਰਾਹ ਕਿਹੜਾ, ਜਿੱਦਣ ਡਾਫ ਪੈ ਗਈ ਵੀ ਕਿੱਧਰ ਨੂੰ ਭੱਜਣਾ। ਉਹ ਦੋਨਾਂ ਜਹਾਨਾਂ ਦਾ ਮਾਲਕ ਹੈ। ਜੇ ਉਹ ਇੱਥੇ ਕਿਸੇ ਨਾਲ ਯਾਰੀ ਦੋਸਤੀ ਨਿਭਾਉਂਦਾ ਨਾ, ਆਪਾਂ ਸੁਣਦੇ ਆ ਨਾ ਵੀ ਬਾਬਾ ਅਟੱਲ ਜੀ ਦੀ, ਬਾਬਾ ਗੁਰਦਿੱਤਾ ਜੀ ਦੀ ਕਹਾਣੀ, ਚਲੋ ਉਹਨਾਂ ਨੇ ਕਲਾ ਪ੍ਰਗਟ ਕਰ ਦਿੱਤੀ। ਮਹਾਰਾਜ ਨੇ ਵਿਵਰਜਤ ਕੀਤੀ ਸੀ ਵੀ ਕਲਾ ਨਹੀਂ ਪ੍ਰਗਟ ਕਰਨੀ। ਉਹਨਾਂ ਕੋਲ ਨਾਮ ਧਨ ਬੜਾ ਸੀਗਾ, ਛੇਵੇਂ ਪਾਤਸ਼ਾਹ ਜੀ ਦੇ ਲਾਡਲੇ ਜੀ, ਨਾਮ ਧਨ ਬੜਾ ਸੀ। ਉਹ ਖੇਡਣ ਲੱਗੇ, ਅਗਲੇ ਦਿਨ ਦੋਸਤ ਦੀ ਮੌਤ ਹੋ ਗਈ ਤੇ ਉਹ ਖੇਡਦੇ ਪਏ ਸੀਗੇ ਸ਼ਾਮੀਂ, ਤੇ ਉਹਨੇ ਬਾਬਾ ਜੀ ਦੀ ਵਾਰੀ ਉਹਨਾਂ ਸ਼ਾਮੀਂ ਦੇਤੀ ਸੀ ਤੇ ਹਨੇਰਾ ਹੋ ਗਿਆ। ਉਹ ਆਂਹਦਾ, ਹੁਣ ਕੱਲ੍ਹ ਨੂੰ ਤੂੰ ਵਾਰੀ ਦੇਣੀ ਹੈ ਤੇ ਮੈਂ ਖੇਡਾਂਗਾ। ਅਗਲੇ ਦਿਨ ਉਹ ਸਰੀਰ ਛੱਡ ਗਿਆ ਤੇ ਬਾਬਾ ਜੀ ਰੋਹ ਵਿੱਚ ਆ ਕੇ ਕਹਿੰਦੇ, ਐਂ ਕਿਵੇਂ ਸਰੀਰ ਛੱਡ ਗਿਆ, ਇਹਨੇ ਤਾਂ ਮੇਰੀ ਵਾਰੀ ਦੇਣੀ ਸੀ। ਚੱਲ ਕਹਿੰਦਾ ਉੱਠ ਕੇ ਵਾਰੀ ਦੇ। ਉਹ ਸਵਾਸਾਂ ਦਾ ਧੰਨ ਹੁੰਦਾ, ਪੁੱਠਾ ਮੋੜਤਾ। ਉਹ ਮਰਿਆ ਪਿਆ, ਉਹ ਖੜ੍ਹਾ ਹੋ ਗਿਆ। ਮਾਤਾ ਰੋਣ ਆਈ, ਉਹ ਕਹਿੰਦੇ, ਅੱਜ ਖੇਡਣ ਨਹੀਂ ਆਇਆ? ਕਹਿੰਦਾ, ਉਹਨੇ ਤਾਂ ਮੇਰੀ ਵਾਰੀ ਦੇਣੀ ਸੀ। ਉਹਨੂੰ ਜਾ ਕੇ ਕਹਿੰਦੇ, ਉਹ ਮਹਾਰਾਜ ਛੇਵੇਂ ਪਾਤਸ਼ਾਹ ਨੇ ਕਿਹਾ, ਤੁਸੀਂ ਕਲਾ ਕਿਉਂ ਵਰਤਾਈ ਹੈ? ਇਹਦੇ ਸਵਾਸ ਤੁਸੀਂ ਲਿਆਂਦੇ ਨੇ, ਹੁਣ ਤੁਸੀਂ ਪੁੱਠੇ ਚੱਲੋ। ਉਹਨਾਂ ਨੇ ਵਿਵਰਜਿਤ ਕੀਤੀ ਸੀ ਕਲਾ। ਉਸ ਤੋਂ ਬਾਅਦ ਉਹਨਾਂ ਨੂੰ ਸਰੀਰ ਛੱਡਣਾ ਪਿਆ ਸੀ, ਕਹਿੰਦੇ ਤੁਸੀਂ ਮੋੜਿਆ, ਤੁਸੀਂ ਚਲੋ ਪੁੱਠੇ। ਸੋ ਇਸ ਕਰਕੇ ਜਿਹੜੀ ਕਲਾ ਖਾਲਸੇ ਦੇ ਪਤਾ ਨਹੀਂ ਰੋਹ ਵਿੱਚ ਆਇਆਂ ਕੀ ਦਾ ਕੀ ਕਰ ਦੇਵੇ, ਕਲਾ ਵਿਵਰਜਿਤ ਕੀਤੀ ਹੋਈ ਏ। ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। ਐਸੀ ਕਲਾ ਨਹੀਂ ਖੇਡਣੀ, ਫਿਰ ਦਰਗਾਹ ਚੋਂ ਹਾਰ ਹੋ ਜਾਂਦੀ, ਕਿਉਂਕਿ ਸਾਰਾ ਨਾਮਦੇਵ ਨੂੰ ਕਹਿੰਦੇ ਨਾ ਵੀ ਮਰੀ ਗਾਂ ਜਿੰਦਾ ਕਰ ਦੇ, ਉਹ ਆਂਹਦਾ ਜਿਉਣ ਤੇ ਮਰਨ ਮਾਲਕ ਦੇ ਹੱਥ ਏ, ਮੈਂ ਨਹੀਂ ਕਰ ਸਕਦਾ। ਪਰ ਬਾਬਾ ਜੀ ਦੇ ਮਨ ਦੇ ਵਿੱਚ ਰੋਹ ਆ ਗਿਆ, ਉਹਨਾਂ ਨੇ ਜਿੰਦਾ ਕਰਤਾ ਤੇ ਇਤਿਹਾਸ ਗਵਾਹ ਏ ਵੀ ਜਿੰਦਾ ਕਰ ਦਿੱਤਾ। ਤੇ ਹੁਣ ਇਸੇ ਤਰ੍ਹਾਂ ਖਾਲਸੇ ਦਾ ਕਿਹਾ ਤਾਂ ਦਰਗਾਹ ਦੇ ਵਿੱਚ ਚੱਲਦਾ ਹੈ। ਜਿਵੇਂ ਅੱਜ ਗੁਰਮੁਖ ਵਾਰ ਸੁਣਾਉਂਦੇ ਪਏ ਸੀਗੇ, ਬੜੀ ਸੋਹਣੀ ਲਾਉਣਗੇ ਕਵੀਸ਼ਰੀ। ਤੇ ਉਹ ਜਦੋਂ ਮਹਾਰਾਜ ਜੀ ਬਾਬਾ ਮਹਾਂ ਸਿੰਘ ਜੀ ਨੂੰ ਪੁੱਛਦੇ ਨੇ ਨਾ, ਜਿਨ੍ਹਾਂ ਨੇ ਵਿਦਾਵਾ ਲਿਖ ਕੇ ਦਿੱਤਾ ਸੀਗਾ, ਤੇ ਜਦੋਂ ਫਿਰ ਬਾਅਦ ਦੇ ਵਿੱਚ ਵਿਦਾਵਾ ਉਹਨੂੰ ਕਸਵੱਟੀ ਵਿਦਾਵਾ ਪਾੜਨ ਦੇ ਲਈ ਉਹਨਾਂ ਨੇ ਜੰਗ ਯੁੱਧ ਲੜੇ, ਜੰਗ ਦੇ ਵਿੱਚ ਫੱਟੜ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਦੇ ਪੱਟ ਦਾ ਆਪ ਦਾ ਸਰ੍ਹਾਣਾ ਦਿੱਤਾ, ਜੰਗ ਜਿੱਤ ਗਏ ਲਗਭਗ ਸਾਰੀ। ਤੇ ਫਿਰ ਉੱਥੇ ਮਹਾਂ ਸਿੰਘ ਨੂੰ ਪੁੱਛਦੇ ਨੇ ਵੀ ਹਾਂ ਮਹਾਂ ਸਿੰਘ, ਹੁਣ ਬੋਲ ਕੀ ਚਾਹੀਦਾ ਹੈ? ਇੰਦਰਪੁਰੀ ਦਾ ਰਾਜ ਦੇਈਏ, ਸੰਸਾਰ ਦਾ ਰਾਜ ਦੇਈਏ, ਨੌ ਖੰਡਾਂ ਦਾ ਰਾਜ ਦੇਈਏ, ਬੋਲ ਹੁਣ ਕੀ ਚਾਹੀਦਾ ਹੈ? ਉਹ ਆਂਹਦਾ, ਮਹਾਰਾਜ ਹੁਣ ਤਾਂ ਨਾ ਪਰਚਾ ਪਾਓ, ਤੁਹਾਨੂੰ ਸੀਸ ਦੇ ਦਿੱਤੇ, ਫੱਟੜ ਹੋ ਗਏ, ਜਾਣ ਦਾ ਸਮਾਂ ਹੋ ਗਿਆ ਹੈ, ਹੁਣ ਤਾਂ ਸਾਨੂੰ ਆਪਦੇ ਚਰਨਾਂ 'ਚ ਜਗ੍ਹਾ ਦੇ ਦਿਓ।
ਹੁਣ ਤਾਂ ਸਾਡੇ ਗਵਾਹ ਬਣ ਜਾਓ ਦਰਗਾਹ ਦੇ ਵਿੱਚ, ਤੇ ਜਿਹੜਾ ਮਨਮੁਖਤਾ ਦੇ ਵਿੱਚ ਆ ਕੇ ਬੇਦਾਵਾ ਤੁਹਾਨੂੰ ਲਿਖ ਕੇ ਦਿੱਤਾ ਸੀਗਾ ਨਾ, ਆਪਦੇ ਹੱਥਾਂ ਨਾਲ ਪਾੜ ਦਿਓ ਤੇ ਦਰਗਾਹ ਦੇ ਵਿੱਚ ਸਾਡੀ ਗਵਾਹੀ ਦੇ ਦਿਆ ਜੇ ਵੀ ਮਹਾਂ ਸਿੰਘ ਨੂੰ ਚਰਨਾਂ ਦੇ ਵਿੱਚ ਜਗ੍ਹਾ ਮਿਲ ਜਾਏ। ਮਹਾਰਾਜ ਦੇਖੋ ਕਿੱਡੇ ਚੋਜੀ ਸੀ। ਉਹਨਾਂ ਨੂੰ ਚੋਜੀ ਪ੍ਰੀਤਮ ਇਸ ਕਰਕੇ ਆਖਿਆ ਜਾਂਦਾ ਸੀ, ਉਹ ਆਪ ਕਿਸੇ ਨੂੰ ਵੀ ਕਰੜਾ ਹੁਕਮ ਨਹੀਂ ਸੀ ਲਾਉਂਦੇ, ਅਗਲੇ ਦੇ ਮੂੰਹੋਂ ਹੀ ਉਗਲਵਾਉਂਦੇ ਹੁੰਦੇ ਸੀ, ਹਾਂ ਬਈ ਹੁਣ ਦੱਸ ਕੀ ਚਾਹੀਦਾ। ਕਿਤੇ ਅਖੀਰੀ ਸਵਾਸ ਤੇ ਡੋਲਦਾ ਤਾਂ ਨਹੀਂ ਵੀ ਜਾਂਦਾ ਜਾਂਦਾ ਆਖਦੇ ਮਹਾਰਾਜ ਤੁਹਾਡੇ ਲਈ ਜੰਗ ਲੜੀ ਏ, ਰਾਜ ਹੀ ਬਖਸ਼ ਦਿਓ ਕਿਤੇ 500 ਸਾਲ ਦਾ, ਕੋਈ ਇੰਦਰਪੁਰੀ ਦਾ ਰਾਜ ਦੇ ਦਿਓ, ਉੱਥੇ ਜਾਣਾ ਸਰੀਰ ਛੱਡ ਕੇ। ਮਹਾਰਾਜ ਕਹਿੰਦੇ ਮਹਾਂ ਸਿੰਘ ਦੱਸ ਦੇ ਹੁਣ ਕੀ ਚਾਹੀਦਾ। ਅਖੀਰੀ ਸਮਾਂ ਹੈ, ਪੱਟ ਦੇ ਉੱਤੇ ਸਿਰ ਰੱਖਿਆ ਹੋਇਆ ਉਹਦਾ, ਆਂਹਦਾ ਹੁਣ ਨਹੀਂ ਕੁਛ ਚਾਹੀਦਾ, ਜੋ ਚਾਹੀਦਾ ਸੀ ਇਹ ਬੇਦਾਵੇ ਦੇ ਵਿੱਚ ਹੀ ਕੱਟ ਦੇ ਬਸ ਸਾਰਾ ਸਾਡਾ ਬਸ ਇੰਨਾ ਚਾਹੀਦਾ, ਤੂੰ ਮੇਰਾ ਬੇਦਾਵਾ ਆਪਦੇ ਹੱਥਾਂ ਨਾਲ ਪਾੜ ਦੇ। ਤੇ ਮਹਾਰਾਜ ਆਂਹਦੇ ਲੈ ਫਿਰ ਚੱਕ, ਸਾਰਾ ਬੇਦਾਵਾ ਪਾੜ ਕੇ ਆਂਹਦੇ ਚਲੋ ਫਿਰ ਆਪਦੇ ਘਰ। ਮਗਰੇ ਮਗਰੇ ਅਸੀਂ ਆਏ। ਤੇ ਉੱਥੇ ਫਿਰ ਸਾਨੂੰ ਪਤਾ ਲੱਗਦਾ ਜਿਹੜਾ ਸਤਿਗੁਰ ਹੁੰਦਾ ਪੂਰੇ ਤੋਂ ਪੂਰੀ ਦਾਤ ਮੰਗੀ ਦੀ ਹੁੰਦੀ ਹੈ, ਅਧੂਰੀਆਂ ਦਾਤਾਂ ਨਹੀਂ ਮੰਗੀ ਦੀਆਂ ਹੁੰਦੀਆਂ। ਤੇ ਪੂਰੀ ਦਾਤ ਕੀ ਹੈ? ਵੀ ਸਾਨੂੰ ਤੇਰੇ ਚਰਨਾਂ ਵਿੱਚ ਨਿਵਾਸ ਦੇ ਦੇ, ਸਾਨੂੰ ਮਾਨਸ ਜਾਮੇ ਵਿੱਚ ਹੀ ਨਾ ਭੇਜੇਗਾ ਤੇ ਸਾਨੂੰ ਰਾਜ ਰੂਜ ਕਾਹਦੇ ਲਈ ਚਾਹੀਦੇ ਨੇ, ਐਸੀ ਅਵਸਥਾ 'ਚ ਭੇਜ ਦੇ ਜਿੱਥੇ ਸਾਡਾ ਜਨਮ ਹੀ ਨਾ ਹੋਵੇ। ਪੂਰੇ ਤੋਂ ਪੂਰੀ ਦਾਤ ਮੰਗੀ ਉਹਨਾਂ ਨੇ। ਤੇ ਪੂਰੀਆਂ ਦਾਤਾਂ ਮੰਗਣ ਜੋਗੇ ਆਪਾਂ ਹੋ ਜਾਈਏ, ਕਿਉਂਕਿ ਸਾਡਾ ਲੋਭ, ਲਾਲਚ, ਤ੍ਰਿਸ਼ਨਾ ਸਾਨੂੰ ਮਾਲਕ ਦੇ ਸਨਮੁਖ ਹੋ ਕੇ ਵੀ ਅਸੀਂ ਅਧੂਰੀਆਂ ਦਾਤਾਂ ਮੰਗਦੇ ਹਾਂ, ਪੂਰੇ ਗੁਰੂ ਦੇ ਸਨਮੁਖ ਹੋ ਜਾਂਦੇ ਹਾਂ ਤੇ ਲਿਸਟ ਲਾ ਲੈਂਦੇ ਹਾਂ ਆਪਦੇ ਦੁਨਿਆਵੀ ਕੰਮਾਂ ਦੀ, ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਉਹ ਤਾਂ ਜੰਮਣ ਮਰਨ ਮੰਗਦੇ ਪਏ ਜੇ ਗੁਰੂ ਗ੍ਰੰਥ ਸਾਹਿਬ ਤੋਂ ਤੁਸੀਂ। ਐਤਕੀਂ ਨਾ ਮਿਲਿਆ, ਉਹਨਾਂ ਨੇ ਹਾਂ ਕਰ ਦੇਣੀ ਹੈ, ਮੁੜ ਕੇ ਜਨਮ ਲੈ ਲੈ ਕੇ ਲਓਗੇ ਦਾਤਾਂ ਫਿਰ। ਹੁਣ ਕਹੇ ਸੱਚੇ ਪਾਤਸ਼ਾਹ ਤੇਰੇ ਚਰਨਾਂ 'ਚ ਵਾਸ ਦੇ ਦੇ ਬਸ। ਚਾਰ ਯੁੱਗ ਹੋ ਗਏ ਭੁੱਖਿਆਂ ਭੁੱਖ ਨਾ ਉਤਰੀ, ਇਸ ਮਨ ਭੁੱਖੇ ਦੀ ਭੁੱਖ ਨਹੀਂ ਉਤਰੀ। ਚਾਰ ਯੁੱਗ ਦਾ ਅੰਨ ਖਾ ਗਿਆ, ਚਾਰ ਯੁੱਗ ਦੇ ਮਾਂ-ਬਾਪ ਭੋਗ ਗਿਆ, ਇਸ ਭੁੱਖੇ ਦੀ ਭੁੱਖ ਨਹੀਂ ਉਤਰੀ ਅਜੇ ਤੱਕ। ਸੱਚੇ ਪਾਤਸ਼ਾਹ ਭੁੱਖ ਲਾਹ ਦੇ। ਸੱਚੇ ਪਾਤਸ਼ਾਹ ਇਹ ਤ੍ਰਿਸ਼ਨਾ ਵਿੱਚ ਆ ਕੇ ਵਾਰ-ਵਾਰ ਮੰਗਦਾ, ਮੇਰੀ ਤ੍ਰਿਸ਼ਨਾ ਜੜ੍ਹੋਂ ਖਤਮ ਕਰ ਦੇ। ਸੱਚੇ ਪਾਤਸ਼ਾਹ ਕਾਮ ਦੇ ਵਿੱਚ ਵਾਰ-ਵਾਰ ਆ ਕੇ ਪਰ ਰੂਪ ਦੇਖਦਾ, ਮੇਰਾ ਕਾਮ ਖਤਮ ਕਰ ਦੇ। ਕ੍ਰੋਧ ਵਿੱਚ ਆ ਕੇ ਵਾਰ-ਵਾਰ ਦੂਜਿਆਂ ਦੀ ਨਿੰਦਿਆ ਕਰਦਾ, ਦੁਬਿਧਾ ਕਰਦਾ, ਮੇਰਾ ਕ੍ਰੋਧ ਖਤਮ ਕਰ ਦੇ। ਲੋਭ ਵਿੱਚ ਆ ਕੇ ਵੱਡੇ ਵੱਡੇ ਡਾਕੇ ਮਾਰਦਾ, ਮੇਰਾ ਲੋਭ ਖਤਮ ਕਰ ਦੇ। ਸੱਚੇ ਪਾਤਸ਼ਾਹ ਦੇ ਸਕਦਾ ਤਾਂ ਮੈਨੂੰ ਇਹਨਾਂ ਪੰਜਾਂ ਦੂਤਾਂ ਤੋਂ, ਇਹਨਾਂ ਤੋਂ ਪੰਜਾਂ ਤੋਂ ਮੇਰੀਆਂ ਇੰਦਰੀਆਂ ਨੂੰ ਵੱਖ ਕਰ ਦੇ। ਨਾ ਇਹ ਮੇਰੇ ਵਿੱਚ ਉਪਜਣ, ਨਾ ਮੈਂ ਇੱਥੇ ਆਵਾਂ। ਹੇ ਗੁਰੂ ਗ੍ਰੰਥ ਸਾਹਿਬ, ਇਹ ਮੇਰੇ ਤੇ ਕਿਰਪਾ ਕਰ। ਤੇ ਅਸੀਂ ਤਾਂ ਭਾਈ ਜੀ ਨੂੰ ਕਹਿੰਦੇ ਹਾਂ, ਅਸੀਂ ਦੇਗ ਕਰਾਈ ਸੀ ਤੇ ਭਾਈ ਜੀ ਤੁਸੀਂ ਸਾਡਾ ਨਾਂ ਹੀ ਲੈਣਾ ਭੁੱਲ ਗਏ ਜੀ। ਤੇ ਮਹਾਰਾਜ ਨੂੰ ਤਾਂ ਕਿੱਥੇ ਪਤਾ ਲੱਗਾ ਹੋਣਾ ਵੀ ਤੂੰ ਦੇਗ ਲੈ ਕੇ ਆਇਆ, ਭਾਈ ਦੇ ਦੱਸਿਆ ਹੀ ਪਤਾ ਲੱਗਣਾ ਸੀ। ਉਹ ਦਿਲਾਂ ਦੀਆਂ ਜਾਣਨ ਵਾਲਾ ਜਦੋਂ ਦੇਗ 'ਚ ਕੜਛੀ ਮਾਰੀ ਉਹਨੇ ਮਾਰੀ ਹੈ, ਗ੍ਰੰਥੀ ਨੇ ਬਣਾਈ ਉਹਨੇ ਬਣਾਈ ਹੈ, ਹਜੇ ਗ੍ਰੰਥੀ ਤੋਂ ਕੁਹਾਉਣ ਦੀ ਲੋੜ ਪੈ ਗਈ ਆ। ਇੱਕ ਪੱਖਾ ਦਾਨ ਦੇ ਤਾਂ ਤਿੰਨੇ ਫਰਾਂ ਵਿੱਚ ਦਾਦੇ ਪੜਦਾਦਿਆਂ ਦੇ ਨਾਂ ਲਵਾ ਤੇ ਮਨ ਕਰੇ ਪਤਾ ਨਾ ਲੱਗੇ ਕਿਹਨੇ ਦਿੱਤਾ। ਸਾਡੀ ਜਿਹੜੀ ਸੋਚ ਹੈ ਬਿਲਕੁਲ ਨੀਵੀਂ ਹੋਈ ਪਈ ਪੰਜਾਂ ਦੂਤਾਂ ਦੇ ਵਿੱਚ ਆ ਕੇ। ਜਦੋਂ ਅਸੀਂ ਉੱਠਦੇ ਹਾਂ ਉਹ ਸਾਨੂੰ ਵੇਖਣ ਲੱਗ ਪੈਂਦਾ ਵੀ ਅੱਜ ਇਹਨੇ ਦੇਗ ਬਣਾਈ ਹੈ, ਅੱਜ ਇਹਨੇ ਛਕਾਈ ਹੈ, ਅੱਜ ਇਹਨੇ ਭੋਜਨ ਦਿੱਤਾ ਹੈ, ਅੱਜ ਇਹਨੇ ਦਾਨ ਦਿੱਤਾ ਹੈ, ਅੱਜ ਇਹਨੇ ਸਿਮਰਨ ਕੀਤਾ। ਉਹ ਵੇਖਦਾ ਨਹੀਂ ਪਿਆ ਸਾਨੂੰ। ਅਸੀਂ ਸੋਚਦੇ ਹਾਂ ਵੀ ਸ਼ਾਇਦ ਸਾਨੂੰ ਵੇਖ ਨਹੀਂ ਰਿਹਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ। ਅਸੀਂ ਕੀ ਦੇ ਸਕਦੇ ਹਾਂ ਮਹਾਰਾਜ, ਜੋ ਖਜ਼ਾਨਾ ਤੁਸੀਂ ਦਿੱਤਾ ਤੁਹਾਡੇ ਹੀ ਹੁਕਮ ਨਾਲ ਉਸ ਖਜ਼ਾਨੇ ਵਿੱਚੋਂ ਅਸੀਂ ਹੁਣ ਦੂਜੇ ਗੁਰਮੁਖਾਂ ਨੂੰ ਵਰਤਾਉਣ ਲੱਗੇ ਹਾਂ। ਸਾਡਾ ਤਾਂ ਇਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਸਾਨੂੰ ਸੰਸਾਰ 'ਚ ਭੇਜਿਆ, ਖਜ਼ਾਨਾ ਦਿੱਤਾ, ਫਿਰ ਉਹ ਖਜ਼ਾਨੇ ਦੇ ਵਿੱਚੋਂ ਅੱਜ ਤੁਸੀਂ ਮਿਹਰ ਪਾਈ, ਦਇਆ ਪਾਈ ਸਾਡੇ ਅੰਦਰ, ਵੀ ਉਹ ਖਜ਼ਾਨੇ ਦੇ ਵਿੱਚੋਂ ਅਸੀਂ ਥੋੜ੍ਹਾ ਜਿਹਾ ਹਿੱਸਾ ਤੁਸੀਂ ਮਿਹਰ ਪਾਈ ਤੇ ਉਹ ਸਾਡੇ ਅੰਦਰ ਦਾਨ ਕਰਨ ਦੀ ਪਾਵਰ ਆਈ ਤੇ ਅਸੀਂ ਚੁੱਕ ਕੇ ਦੂਜੇ ਨੂੰ ਦਿੰਦੇ ਪਏ ਹਾਂ। ਕਿਰਪਾ ਕਰੇ ਸੱਚੇ ਪਾਤਸ਼ਾਹ, ਸੇਵਾ ਕਰਦਿਆਂ ਕੋਈ ਉਹ ਇਸ ਕਰਕੇ ਜਿਹੜਾ ਮਨਮੁਖਾਂ ਦਾ ਗੁਰੂ ਘਰਾਂ ਦਾ ਸਿਸਟਮ ਹੈ, ਕਮੇਟੀਆਂ ਦਾ ਸਿਸਟਮ ਹੈ, ਪ੍ਰਚਾਰਕਾਂ ਦਾ ਸਿਸਟਮ ਹੈ, ਇੰਨਾ ਹੋਰ ਪਾਸੇ ਨੂੰ ਚੱਲ ਗਿਆ ਹੈ ਵੀ ਦੂਰ ਦੂਰ ਤੱਕ ਭਗਤੀ ਨਾਮ ਸੱਚ ਦਾ ਕੋਈ ਸੰਬੰਧ ਨਹੀਂ। ਬਹੁਤ ਵਿਰਲੇ ਗੁਰੂ ਘਰ, ਵਿਰਲੇ ਪ੍ਰਚਾਰਕ, ਵਿਰਲੇ ਗੁਰਮੁਖ ਰਹਿ ਗਏ ਨੇ ਜਿੱਥੇ ਨਾਮ ਸ਼ੁੱਧ ਨਿਰੰਕਾਰ ਦੀ ਭਗਤੀ ਕਰਵਾਈ ਜਾਂਦੀ। ਸਾਰਾ ਪੈਸੇ ਦਾ ਸਿਸਟਮ ਚੱਲ ਪਿਆ, ਕਮਰਸ਼ੀਅਲ ਹੋ ਗਿਆ ਸਾਰਾ ਕੰਮ। ਪੈਸੇ ਦਿਓ, ਗੋਲਕਾਂ ਭਰੋ। ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਕੈਂਪ ਲਾਉਣਾ ਸੀਗਾ ਇਸੇ ਤਰ੍ਹਾਂ 4 ਦਿਨ। ਅਸੀਂ ਕਿਸੇ ਗੁਰੂ ਘਰ ਦਾ ਮੈਂ ਨਾਂ ਨਹੀਂ ਲੈਂਦਾ ਸੀ, ਉੱਥੇ ਚੱਲ ਗਏ ਵੀ 4 ਦਿਨ ਸਿਮਰਨ ਅਭਿਆਸ ਕਰਾਉਣਾ, ਸੰਗਤ ਦਾ ਆਇਆ ਗਿਆ ਰਹੇਗਾ ਤੇ ਸਾਨੂੰ ਦੇ ਦਿਓ ਸਮਾਂ। ਆਂਹਦਾ ਜੀ 51,000 ਮੋਖ ਜਮ੍ਹਾਂ ਕਰਵਾ ਦਿਓ, ਸਮਾਂ ਦੇ ਦਿੰਦੇ ਹਾਂ। ਮੈਂ ਫਿਰ ਅਸੀਂ ਮੈਰਿਜ ਪੈਲਸ ਨਾ ਬੁੱਕ ਕਰ ਲਾਂਗੇ, ਤੁਹਾਨੂੰ 51,000 ਦੇਣਾ ਹੈ ਤੇ ਮੈਰਿਜ ਪੈਲਸ ਕਰ ਲੈਣ ਨਾਲੇ ਅਗਲੇ ਭਾਂਡੇ ਦੇਣਗੇ ਸਾਨੂੰ। ਫਿਰ ਕਿਸੇ ਨੂੰ ਸਿਫਾਰਸ਼ ਪਵਾਈ, ਕਿਸੇ ਵੱਡੇ ਬੰਦੇ ਨੂੰ ਕਹਾਇਆ ਤੇ ਫਿਰ 11,000 ਦੇ ਵਿੱਚ ਜਾ ਕੇ ਮੰਨੇ। ਇਸੇ ਤਰ੍ਹਾਂ ਮੋਹਾਲੀ ਬਣੀ ਸਾਡੇ ਨਾਲ। ਤੇ ਇਹ ਕੀ ਹੈ? ਗੁਰਦੁਆਰੇ ਬਣਾਏ ਕਾਹਦੇ ਵਾਸਤੇ ਹੈ? ਤੁਸੀਂ ਵੱਧ ਕਰਕੇ ਇਹ ਕਹੋ ਵੀ ਜਿੰਨੀ ਸੰਗਤ ਆਉਣੀ ਹੈ, ਕੋਈ ਸਾਨੂੰ ਲੰਗਰ ਦੇ ਵਿੱਚ ਸਹਾਰਾ ਲਾ ਦਿਓ ਜਾਂ ਕੋਈ ਉਵੇਂ ਵੀ ਸਫਾਈ ਦਾ ਧਿਆਨ ਰੱਖਿਓ, ਵਰਤਨ ਨੂੰ ਸਾਂਝਾ ਕਰੇ। ਗੁਰੂ ਘਰ ਤਾਂ ਸਾਂਝਾ ਹੀ ਹੁੰਦਾ ਨਾ ਜੀ। ਅਸੀਂ ਕਹਿੰਦੇ 51,000 ਪਹਿਲਾਂ ਜਮ੍ਹਾਂ ਕਰਾ, 31,000, ਤੇ ਸਾਰਾ ਕਮਰਸ਼ੀਅਲ ਹੋ ਗਿਆ ਤਾਂ ਜੀ, ਸਾਰਾ ਕਮਰਸ਼ੀਅਲ ਹੋ ਗਿਆ। ਤੇ ਕਿੱਥੇ ਦੀ ਕਿੱਥੇ ਗਈਆਂ ਗੱਲਾਂ। ਤੇ ਗੁਰੂ ਘਰ ਬਣਾਏ ਸੰਗਤ ਨੇ, ਚਲਾਉਂਦੀ ਸੰਗਤ ਹੈ, ਤੇ ਉੱਤੇ ਉਹ ਪਰਚੀਆਂ ਲਾਉਂਦੇ ਨੇ ਆਪਣੇ ਵਰਗੇ ਵੀ ਨਹੀਂ ਜੀ ਇੰਨਾ ਜਮ੍ਹਾਂ ਕਰਾਓ ਪਹਿਲਾਂ, ਫਿਰ ਕਰਾਂਗੇ ਤੁਹਾਡੇ ਨਾਲ ਗੱਲ। ਸੋ ਇਸ ਕਰਕੇ ਗੁਰਮੁਖੋ, ਇਹ ਕਲਯੁੱਗ ਦੀਆਂ ਨਿਸ਼ਾਨੀਆਂ ਨੇ। ਜਿੰਨੀ ਦੇਰ ਤੱਕ ਆਪਾਂ ਸਾਰੇ ਬਾਣੀ ਨਹੀਂ ਨਾ ਪੜ੍ਹਨ ਲੱਗਦੇ, ਸਿਮਰਨ ਨਹੀਂ ਕਰਦੇ, ਆਪਾਂ ਜਾਗਦੇ ਨਹੀਂ, ਇਸੇ ਤਰ੍ਹਾਂ ਕਾਲ ਮਾਇਆ ਇਹ ਮਨਮੁਖ ਸਾਰੇ ਕਬਜ਼ਾ ਕਰੀ ਜਾਂਦੇ ਆ ਸਾਰੇ ਪਾਸੇ, ਔਖਿਆਂ ਕਰਨਗੇ ਆਪਾਂ ਨੂੰ। ਤੇ ਜੇ ਆਪਾਂ ਨਾਮ ਜਪਣ ਲੱਗ ਗਏ ਹਰ ਗੁਰੂ ਘਰ ਦੇ ਵਿੱਚ, ਜਿਵੇਂ ਨਿਤਨੇਮ ਹੁੰਦਾ ਹੈ, ਕੀਰਤਨ ਹੁੰਦਾ ਹੈ, ਉੱਥੇ ਗੁਰਮੰਤਰ ਦਾ ਜੋ ਪੰਜਾਂ ਪਿਆਰਿਆਂ ਨੇ ਆਪਾਂ ਨੂੰ ਦਿੱਤਾ ਅਭਿਆਸ ਸ਼ੁਰੂ ਹੋ ਜਾਏ ਤੇ ਮਹਾਰਾਜ ਚੜ੍ਹਦੀ ਕਲਾ ਕਰ ਦੇਣਗੇ। ਕਾਲ ਦਿਨਾਂ ਦੇ ਵਿੱਚ ਹੀ ਜੜ੍ਹਾਂ ਪੱਟੀਆਂ ਜਾਣਗੀਆਂ। ਪਿੰਡਾਂ ਪਿੰਡਾਂ ਵਿੱਚ ਸਿਮਰਨ ਦਾ ਜਾਪ ਸ਼ੁਰੂ ਹੋ ਜਾਏ, ਜਿਵੇਂ ਆਪਾਂ ਇਸਲਾਮਿਕ ਕੰਟਰੀ ਦੇ ਵਿੱਚ ਜਾਂਦੇ ਹਾਂ ਜਿੱਥੇ ਮੁਸਲਮਾਨ ਬੈਠੇ ਨੇ, ਸੁਬਾਹ ਉੱਠ ਕੇ ਉਹ ਮਸੀਤੇ ਜਾਂਦੇ ਨੇ, ਮਸੀਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਉਹ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਦਾ ਇਹੀ ਮਾਹੌਲ ਹੈ, ਫਿਰ ਉਹ ਸਕੂਲ ਜਾਂਦੇ ਨੇ। ਸਾਨੂੰ ਵੀ ਗੁਰੂ ਸਾਹਿਬ ਨੇ ਕਿਹਾ ਸਭ ਤੋਂ ਪਹਿਲਾਂ ਹਰ ਪਿੰਡ ਵਿੱਚ ਸੁਬਾਹ ਗੁਰੂ ਘਰ ਜਾ ਕੇ ਸਿਮਰਨ ਹੋਵੇ, ਉਸ ਤੋਂ ਬਾਅਦ ਫਿਰ ਆਪੋ ਆਪਦੇ ਕੰਮ ਕਰੋ, ਫਿਰ ਸ਼ਾਮ ਨੂੰ ਵੀ ਕੋਈ ਗਲਤੀ ਭੁੱਲ ਚੁੱਕ ਹੋਵੇ ਉਹ ਸ਼ਾਮੀਂ ਫਿਰ ਸਿਮਰਨ ਹੋਵੇ, ਉੱਥੇ ਫਿਰ ਗੁਰੂ ਸਾਹਿਬ ਦਾ ਹੁਕਮ ਲਿਆ। ਤੇ ਇਸੇ ਤਰ੍ਹਾਂ ਗੁਰੂ ਘਰ ਤੋਂ ਹੀ ਚੱਲੋ, ਗੁਰੂ ਘਰ ਦੇ ਵਿੱਚ ਹੀ ਦੁਬਾਰੇ ਵਾਪਸ ਆਓ। ਇਹ ਸਿਸਟਮ ਹੋਣਾ ਚਾਹੀਦਾ ਹੈ। ਤੇ ਆਪਾਂ ਬਣਾਉਣਾ ਹੈ ਗੁਰੂ ਸੁੱਖ ਨਾਲ ਪਿੰਡਾਂ ਵਿੱਚ ਬੜੇ ਤਕੜੀਆਂ ਤਕੜੀਆਂ ਬਿਲਡਿੰਗਾਂ ਬਣ ਗਈਆਂ ਨੇ, ਪਰ ਹੁਣ ਉਹਨੂੰ ਚਲਾਉਣਾ ਸੰਗਤ ਨੇ ਹੈ, ਉੱਥੇ ਜਾ ਕੇ ਉੱਥੇ ਨਾਮ ਸਿਮਰਨ ਕਰਨਾ। ਸੋ ਇਹੀ ਬੇਨਤੀ ਆਪਾਂ ਕਰਦੇ ਹਾਂ। ਆਓ ਨੇਤਰ ਬੰਦ ਕਰੀਏ, ਆਪਾਂ ਸਾਰੇ ਨੌਜਵਾਨ ਗੁਰਮੁਖ ਪਿਆਰੇ ਪ੍ਰਚਾਰਕ ਬਣ ਕੇ ਉੱਠੀਏ, ਗੁਰੂ ਦੇ ਵਸਿੰਦੇ ਬਣ ਕੇ ਉੱਠੀਏ, ਬੱਚੇ ਬਣ ਕੇ ਉੱਠੀਏ, ਫਿਰ ਇਹ ਕੂੜ ਦੀ ਜੜ੍ਹ ਪੱਟੀ ਜਾਏਗੀ। ਨਹੀਂ ਤਾਂ ਪਿੰਡਾਂ ਪਿੰਡਾਂ ਵਿੱਚ ਨਸ਼ੇ ਦੀਆਂ ਦੁਕਾਨਾਂ, ਪਿੰਡਾਂ ਪਿੰਡਾਂ ਵਿੱਚ ਮੜੀਆਂ ਮਸਾਣੀਆਂ ਵਾਲੇ, ਵੀਰਵਾਰ ਸ਼ੁੱਕਰਵਾਰ ਵਾਲੇ ਨਿੱਤ ਪ੍ਰਤੀ ਪਤਾ ਨਹੀਂ ਕਿੰਨੇ ਕਿੰਨੇ ਇੱਥੇ ਪ੍ਰਗਟ ਹੋਈ ਜਾਂਦੇ ਨੇ, ਗੰਦ ਪੈ ਜਾਊਗਾ ਸਾਰੇ ਪਾਸੇ।
ਸਾਰੇ ਪਾਸੇ ਤਬਾਹੀ ਆ ਜਾਊਗੀ, ਕਿਸੇ ਨੇ ਗੁਰੂ ਦੀ ਗੱਲ ਹੀ ਨਹੀਂ ਸੁਣਨੀ, ਸਿਮਰਨ ਹੀ ਨਹੀਂ ਕਰਨਾ। ਇਹ ਤਾਂ ਆਪਾਂ ਨੂੰ ਸ਼ਬਦ ਦੇ ਨੇਜੇ ਚੱਕਣੇ ਪੈਣੇ ਆ, ਆਪਾਂ ਨੂੰ ਗਿਆਨ ਦੇ ਖੰਡੇ ਚੱਕਣੇ ਪੈਣੇ ਆ। ਤੇ ਫਿਰ ਜੇ ਕੋਈ ਸਾਹਮਣੇ ਆਉਂਦਾ ਤੇ ਉਹਦੇ ਵਾਸਤੇ ਦੁਨਿਆਵੀ ਸ਼ਸਤਰ ਵੀ ਦਿੱਤੇ ਹੋਏ ਨੇ। ਇਹ ਤਾਂ ਆਪਾਂ ਜਦੋਂ ਤਕੜੇ ਹੋ ਗਏ ਨਾ, ਕਹੋ ਕਬੀਰ ਜਨ ਭਏ ਖਾਲਸੇ, ਜਦੋਂ ਖਾਲਸੇ ਬਣ ਕੇ ਚੱਲ ਪਏ, ਪ੍ਰੇਮ ਭਗਤੀ ਦਾ ਹੋਕਾ ਦਿਆਂਗੇ ਤੇ ਫਿਰ ਇਹ ਕਾਲ ਦੀ ਜੜ ਪੱਟੀ ਜਾਏਗੀ। ਸੋ ਆਓ ਨੇਤਰ ਬੰਦ ਕਰਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀਏ, ਜਿੱਥੋਂ ਆਪਾਂ ਨੂੰ ਤਾਕਤ ਮਿਲਣੀ ਹੈ, ਜਿਸ ਅਭਿਆਸ ਨੂੰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਖਾਲਸੇ ਨੇ ਵੱਡੇ ਵੱਡੇ ਮੈਦਾਨੇ ਜੰਗ ਜਿਹੜੇ ਆ ਫਤਿਹ ਕੀਤੇ ਨੇ। ਆਓ ਉਸੇ ਗੁਰੂ ਦੇ ਮੰਤਰ ਦਾ ਅਭਿਆਸ ਕਰੀਏ। ਨੇਤਰ ਬੰਦ ਕਰਕੇ ਪਹਿਲੋਂ ਅੰਦਰਲਾ ਮੈਦਾਨ ਫਤਿਹ ਕਰੀਏ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਮਨ ਵਸ ਹੈ, ਫਿਰ ਬਾਹਰਲੇ ਵੀ ਫਤਿਹ ਕਰਾਂਗੇ ਆਪਾਂ। ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ।